ਦੋਸਤੋ, ਤੁਸੀਂ ਇੱਕ ਪਿਛਲੇ ਦਿਨਾਂ ਦਾ ਬਹੁਤ ਚਰਚਿਤ ਮੁੱਦਾ ਸਾਰੇ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਫੇਸਬੁੱਕ, YouTube, Instagram ਤੇ ਜਿਹੜੀ ਵੀ ਮਰਜ਼ੀ ਰੀਲ ਖੋਲ੍ਹ ਕੇ ਦੇਖ ਲਓ, ਜਿਹੜੀ ਮਰਜ਼ੀ ਤੁਹਾਡੇ ਅੱਗੇ ਵੀਡੀਓ ਜਿਹੜੀ ਆਉਂਦੀ ਹੈ, ਬਹੁਤ ਭਖਿਆ ਹੋਇਆ ਮੁੱਦਾ ਉਹ ਚੱਲ ਰਿਹਾ ਹੈ, ਹਾਈਲਾਈਟ ਹੈ ਤੇ ਕੰਚਨ ਕੁਮਾਰੀ ਉਰਫ ਕਮਲ ਕੌਰ ਵਾਲਾ। ਤੇ ਪਿਛਲੇ ਦਿਨੀ ਉਹਦਾ ਕਤਲ ਹੋ ਜਾਂਦਾ ਹੈ ਬਠਿੰਡਾ ਦੇ ਕਿਸੇ ਹਸਪਤਾਲ ਦੇ ਵਿੱਚ, ਉਹਦੀ ਆਪਣਾ ਕਾਰ ਦੇ ਵਿੱਚ ਬੋਡੀ ਮਿਲਦੀ ਹੈ। ਤੇ ਮੇਰੇ ਨਾਲ ਵੀਰ ਸਤਿੰਦਰ ਹੈ।
ਜੀ।
ਸਵਾਗਤ ਹੈ ਵੀਰੇ।
ਧੰਨਵਾਦ ਵੀਰੇ।
ਤੇ ਇਹਨਾਂ ਤੋਂ ਆਪਾਂ ਜਾਣਾਂਗੇ ਵੀ ਇਹਨਾਂ ਨੇ ਕਿਉਂਕਿ ਪੂਰੀ ਉਹ ਖਬਰ ਹੈ ਜਿਹੜੀ ਉਹਦੀ ਵਾਚ ਕੀਤਾ ਵੀ ਕਿਸ ਤਰ੍ਹਾਂ ਉਹ ਘਟਨਾ ਜਿਹੜੀ ਵਾਪਰੀ।
ਜੀ।
ਤੇ
ਦੋ ਪੱਖ ਨੇ ਇਹਦੇ ਵੀਰੇ, ਆਪਣਾ ਸਿਮਰ ਵੀਰੇ, ਵੀ ਇੱਕ ਤਾਂ ਜਿਵੇਂ ਹੁਣ ਅਸੀਂ ਇੰਟਰਵਿਊ ਕੀਤੀ ਸੀ ਬਾਈ ਪੁਸ਼ਪਿੰਦਰ ਸਿੰਘ ਤਾਊ ਦੀ, ਉਹ ਤਾਂ ਕਹਿੰਦੇ ਵੀ ਅਸੀਂ ਇਸ ਚੀਜ਼ ਨੂੰ ਜਾਇਜ਼ ਨਹੀਂ ਮੰਨਦੇ ਹੈਗੇ ਕਤਲ ਨੂੰ। ਫਿਰ ਅਸੀਂ ਕੱਲ ਮੁੰਡਾ ਨਵਦੀਪ ਆਪਣਾ ਭਰਾ ਵਾਟਰ ਕੈਨਨ ਨਾਲ ਉਹਨਾਂ ਦੀ ਇੰਟਰਵਿਊ ਕੀਤੀ, ਉਹ ਕਹਿੰਦੇ ਵੀ ਅਸੀਂ ਜਾਇਜ਼ ਮੰਨਦੇ ਹਾਂ। ਇਸ ਲਈ ਦੋ ਧਿਰਾਂ ਬਣੀਆਂ ਹੋਈਆਂ ਨੇ, ਉਹ ਹੈਗੀਆਂ ਆਪਣੇ ਸਿੱਖਾਂ ਦੀਆਂ ਨੇ, ਕੁਛ ਕੁ ਆਪਣਾ ਹਿੰਦੂ ਤਬਕਾ। ਉਹ ਮਤਲਬ ਆਪਸ ਦੇ ਵਿੱਚ ਜਿਹੜਾ ਹੁੰਦਾ ਇੱਕ ਰੋਸ ਚੱਲ ਰਿਹਾ ਹੈਗਾ, ਇੱਕ ਧਿਰ ਜਿਹੜੀ ਖੁਸ਼ ਵੀ ਹੈਗੀ ਆ ਜਿਸ ਦੇ ਵਿੱਚ ਕੁਛ ਕੁ ਆਪਣੇ ਸਿੱਖ ਵੀ ਨੇ, ਹਿੰਦੂ ਵੀ ਨੇ, ਜਿਹੜੀ ਦੂਜੀ ਧਿਰ ਆ ਉਹ ਵੀ ਆਪਣੇ ਹੀ ਨੇਗੇ, ਹਨਾ। ਉਹ ਕਹਿੰਦੇ ਵੀ ਮਾੜਾ ਹੋਇਆ ਜਿਹੜਾ ਇਸਤਰੀ ਦੇ ਉੱਤੇ ਹੱਥ ਚੱਕਣਾ, ਹਨਾ, ਜਾਂ ਮਤਲਬ ਇਹ ਚੀਜ਼ਾਂ। ਹੁਣ ਜੇ ਆਪਾਂ ਆਪਣੀ ਪਰਸਨਲ ਵਿਚਾਰਾਂ ਦੀ ਗੱਲ ਕਰ ਲਈਏ, ਆਪਣੇ ਸਹਿਮਤ ਹੋਣ ਜਾਂ ਨਾ ਸਹਿਮਤ ਹੋਣ ਨਾਲ ਕੋਈ ਬੜਾ ਫਰਕ ਤਾਂ ਦੇਖੋ ਪੈਂਦਾ ਨਹੀਂ ਹੈਗਾ। ਜਾਣ ਵਾਲਾ ਦੁਨੀਆ ਤੋਂ ਚੱਲ ਗਿਆ।
ਬਿਲਕੁਲ।
ਤੇ ਇਹਦਾ ਜਿਹੜਾ ਸਿੱਧਾ ਸਿੱਧਾ ਅਸਰ ਆ ਅੰਮ੍ਰਿਤਪਾਲ ਮਹਿਰੋਂ ਤੇ ਜਿਹੜੇ ਉਹ ਦੋ ਮੁੰਡੇ ਸੀਗੇ ਸ਼ਾਇਦ ਜਸਨੀਤ ਮੁੰਡਾ ਪਤਾ ਨਹੀਂ ਕੀ ਨਾਮ ਸੀ, ਇੱਕ ਜਸਪ੍ਰੀਤ ਸ਼ਾਇਦ, ਉਹਨਾਂ ਦੇ ਪਰਿਵਾਰ ਤੇ ਪਊਗਾ।
ਉਹਦੇ ਸਾਥੀ ਜਿਹੜੇ,
ਕਿਉਂਕਿ ਜਦੋਂ ਪਿਛਲੇ ਦਿਨ ਕਤਲ ਹੋ ਜਾਂਦਾ ਤਾਂ ਪਹਿਲੀ ਗੱਲ ਤਾਂ ਇਹ ਨਿਕਲ ਕੇ ਸਾਹਮਣੇ ਆਈ ਸੀ ਵੀ ਕਾਫੀ ਲੰਮੀ ਚੌੜੀ ਪਲੈਨਿੰਗ ਸੀ ਉਹਨਾਂ ਦੀ, ਹਨਾ। ਫਿਰ ਅਸੀਂ ਗੱਲਬਾਤ ਕਰ ਰਹੇ ਸੀਗੇ, ਨਵਦੀਪ ਵੀ ਕਰ ਰਹੇ ਸੀ ਗੱਲ, ਫਿਰ ਤਾਊ ਹੋਰ ਵੀ ਜਿਹੜੇ ਆਪਣੇ ਕਈ ਮਿੱਤਰ ਨੇ, ਅਸੀਂ ਬੈਠੇ ਸੀਗੇ, ਪਰਸੋਂ ਮੀਂਹ ਪੈਂਦਾ ਸੀਗਾ। ਉਹ ਕਹਿੰਦੇ ਵੀ ਸ਼ਾਇਦ ਉਹਨਾਂ ਦੀ ਮਨਸਾ ਸੀ ਜਿਹੜੀ ਉਹਨੂੰ ਮਾਰਨ ਦੀ ਨਹੀਂ ਸੀਗੀ, ਕਿਉਂਕਿ ਪਹਿਲਾਂ ਗੱਡੀ ਦਾ ਕੰਮ ਕਰਵਾਉਂਦੇ ਨੇ ਉਹਦਾ।
ਤੁਸੀਂ ਵੀਰੇ ਸਾਨੂੰ ਸ਼ੁਰੂਆਤ ਤੋਂ ਥੋੜ੍ਹਾ ਜਿਹਾ ਆਪਣੇ ਦਰਸ਼ਕਾਂ ਨੂੰ ਵੀ ਪਤਾ ਲੱਗ ਜੂਗਾ ਸ਼ੁਰੂਆਤ ਤੋਂ ਦੱਸ ਦਿਓ ਵੀ ਇਹ ਕਿਵੇਂ ਕਮਲ ਕੌਰ ਬਣਦੀ ਹੈ ਕੰਚਨ ਕੁਮਾਰੀ ਤੋਂ, ਤੇ ਅੱਗੇ ਅੱਗੇ ਕਿਵੇਂ ਇਹਦੇ ਰਿਲੇਸ਼ਨ ਬਣਦੇ ਨੇ ਤੇ ਗੱਲਬਾਤ ਇਹਦੀ ਕੀ ਸੀ ਸਾਰੀ, ਉਹ ਦੱਸ ਦਿਓ।
ਜੀ। ਜੀ, ਇਹ ਤਾਂ ਚਲੋ ਆਪਾਂ ਨੂੰ ਹੁਣੇ ਪਤਾ ਲੱਗਿਆ, ਪਹਿਲਾਂ ਤਾਂ ਆਪਾਂ ਜਾਣਦੇ ਨਹੀਂ ਹੈਗੇ ਸੀ ਕੁਝ, ਹੁਣ ਤਾਂ ਜਿਵੇਂ ਇੱਕ ਕਹਿੰਦੇ ਹੁੰਦੇ ਨੇ ਵੀ ਹਾਈਪ ਫੜ ਗਈ ਖਬਰ ਇਹ। ਇਹ ਤਾਂ ਕੰਚਨ ਕੁਮਾਰੀ ਸੀ ਸ਼ਾਇਦ ਹਿਮਾਚਲ ਤੋਂ ਆ ਕੁੜੀ ਇਹ,
ਬਿਹਾਰ ਤੋਂ ਕਹਿ ਰਹੇ,
ਸ਼ਾਇਦ ਬਿਹਾਰ ਤੋਂ ਕਹਿ ਰਹੇ ਨੇ। ਸ਼ਾਇਦ ਮਾਂ ਇਹਦੀ ਹਿਮਾਚਲ ਤੋਂ ਆ, ਸ਼ਾਇਦ ਬਾਪੂ ਇਹਦਾ ਬਿਹਾਰ ਤੋਂ, ਕੁਛ ਐਵੇਂ ਦਾ ਸਿਸਟਮ ਹੈਗਾ ਸੀਗਾ।
ਚਲੋ ਉਹ ਤਾਂ ਐ ਆਪਾਂ ਮੰਨ ਲਈਏ ਵੀ ਪ੍ਰਵਾਸੀ ਸੀ, ਜਾਣੀ ਕਿ ਪੰਜਾਬ ਦੇ ਨਹੀਂ ਸੀ।
ਤੇ ਹਾਂ, ਤੇ ਬਾਕੀ ਨਾਮ ਪਹਿਲਾਂ ਇਹਦਾ ਕੰਚਨ ਕੁਮਾਰੀ ਸੀਗਾ, ਜਦੋਂ ਹੌਲੀ ਹੌਲੀ ਇਹ ਪਹਿਲਾਂ ਆਪਣਾ ਜੱਟ ਬੀਟ ਰੈਕਰਡ ਆ ਜਿਹੜਾ ਆਪਣਾ ਇੰਦਰ ਹੈਗਾ, ਉਹਦੇ ਨਾਲ ਕੰਮ ਕਰਦੀ ਹੁੰਦੀ ਸੀ।
ਹੂੰ ਹੂੰ
ਉਹ ਤੋਂ ਬਾਅਦ ਕੁੜੀ ਆਪਣੀ ਕੀ ਨਾਮ ਆ ਉਹਦਾ, ਇੰਟਰਵਿਊ ਵੀ ਕੀਤੀ ਸੀ ਆਪਾਂ ਨੇ, ਬੱਬਲ ਕੌਰ, ਬੱਬਲ ਆਉਂਦੀ ਆ।
ਬੱਬਲ ਕੌਰ। ਹੂੰ ਹੂੰ
ਉਹ ਤੋਂ ਪਹਿਲਾਂ ਜਿਹੜਾ ਪ੍ਰੀਤ ਦਾ ਕਰੈਕਟਰ ਇਹ ਨਿਭਾ ਰਹੀ ਸੀਗੀ।
ਅੱਛਾ।
ਜਦੋਂ ਥੋੜ੍ਹਾ ਇਹਨਾਂ ਦਾ ਕੰਟੈਂਟ ਵਲਗਰ ਹੋਣ ਲੱਗ ਗਿਆ, ਮਤਲਬ ਉਹ ਚੀਜ਼ਾਂ ਇਹ ਹੈਗੀਆਂ ਸੀ ਪਹਿਲਾਂ ਇਹਦੇ ਇੰਦਰ ਵਾਲੇ ਉਹਦੇ ਵਿੱਚ ਵੀ ਥੋੜ੍ਹਾ ਨਿਊਡਿਟੀ ਜਾਂ ਉਹ ਚੀਜ਼ਾਂ ਸ਼ੋਅ ਕਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਫਿਰ ਕੋਈ ਗੱਲਬਾਤ ਹੋਈ, ਇਹਨਾਂ ਨੇ ਚੇਂਜ ਕਰਤਾ। ਉੱਥੋਂ ਫਿਰ ਇਹਦਾ ਨਾਮ ਮੈਨੂੰ ਲੱਗਦਾ ਕਮਲ ਕੌਰ ਪਿਆ ਸੀ, ਜਿੰਨਾ ਕੁ ਮੈਂ ਸਟੱਡੀ ਕੀਤੀ ਹੈ ਇਸ ਕੇਸ ਦੇ ਉੱਤੇ।
ਹੂੰ
ਫਿਰ ਇਹਨੇ ID ਬਣਾਈ ਸੀ, ਤਕਰੀਬਨ 4-5 ਸਾਲ ਹੋ ਗਏ ਜਦੋਂ ਸਿਸਟਮ ਜਿਹਾ ਚੱਲਿਆ ਟਿਕਟੋਕ ਤੋਂ ਬਾਅਦ ਇਹ YouTube 'ਤੇ ਆਉਂਦੀ ਆ।
ਹੂੰ
ਅਤੇ ਫਿਰ ਜਿਵੇਂ ਦਾ ਇਹਦਾ ਹੌਲੀ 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 ਮਤਲਬ ਜਿਹੜਾ ਲੋਕ ਜੁੜਦੇ ਗਏ, ਹੁਣ ਜਦੋਂ ਐਂਡ ਵਾਲੇ ਦਿਨਾਂ ਦੇ ਵਿੱਚ ਇਹਦੀ ਡੈਥ ਹੋ ਜਾਂਦੀ ਹੈ, 3,70,000-80,000 ਬੰਦੇ ਜੁੜੇ ਹੋਏ ਸੀਗੇ ਇਹਦੇ ਨਾਲ।
ਹੂੰ 4 ਲੱਖ ਦੇ ਕਰੀਬ ਹੋ ਗਏ ਫੋਲੋਅਰ ਜਿਹੜੇ।
ਫਿਰ ਹੁਣ 4.25 4.5 'ਤੇ ਪਹੁੰਚਦੇ ਜਾਂਦੇ ਨੇ।
ਹੂੰ
ਅਤੇ ਬਹੁਤ ਸ਼ਰਮ ਦੀ ਗੱਲ ਆ ਕਿ ਦੇਖੋ, ਅਸੀਂ ਇਹਦੇ ਕਿਰਦਾਰ ਨੂੰ ਚੰਗਾ ਤਾਂ ਨਹੀਂ ਕਹਾਂਗੇ, ਕਿਉਂਕਿ ਜੇ ਹੁਣ ਕਈ ਵਾਰੀ ਆਪਾਂ ਪਰਿਵਾਰ ਨਾਲ ਹੁੰਦੇ ਹਾਂ, ਵਾਈਫ ਨਾਲ ਹੁੰਦੇ ਹਾਂ ਜਾਂ ਫਿਰ ਮਾਤਾ ਨਾਲ ਹੁੰਦੇ ਹਾਂ, ਕਈ ਵਾਰੀ ਉੱਦਾਂ ਦੀਆਂ ਰੀਲਾਂ ਆ ਜਾਂਦੀਆਂ ਨੇ, ਭਾਵੇਂ ਆਪਾਂ ਉਹਦੀ ਜਿਹੜੀ ਲੂਥਰਾ ਕੁੜੀ ਆ, ਉਹਦਾ ਕੁੜੀ ਆ, ਸਿਕਿਉਰਿਟੀ ਵੀ ਮਿਲੀ ਉਹਨੂੰ ਪਿਛਲੇ ਦਿਨੀ, ਹੈ ਨਾ।
ਹੂੰ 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 ਹੂੰ
ਉਹਨੂੰ ਵੀ ਨਹੀਂ ਅਸੀਂ ਕਹਿੰਦੇ ਹੈਗੇ ਵੀ ਜਿਹੜੀ ਚੀਜ਼ ਗਲਤ ਆ ਉਹ ਤਾਂ ਗਲਤ ਹੈਗੀ ਆ, ਹੈ ਨਾ। ਉਹਨਾਂ ਨੇ ਹੁਣ ਸਿਕਿਉਰਿਟੀ ਦੀ ਮੰਗ ਕੀਤੀ ਆ, ਪਹਿਲਾਂ ਹੋਰ ਵੀ ਜਿਹੜੇ ਕਾਫੀ ਕ੍ਰੀਏਟਰ ਨੇ ਉਹਨਾਂ ਵੱਲੋਂ ਸਿਕਿਉਰਿਟੀ ਦੀ ਮੰਗ ਕੀਤੀ ਜਾਂਦੀ ਸੀ।
ਹੂੰ
ਦੀਪਿਕਾ ਲੂਥਰਾ ਕੁੜੀ ਹੈ ਨਾ ਉਹ।
ਹੂੰ ਦੀਪਿਕਾ ਲੂਥਰਾ, ਹਾਂ।
ਵੀ ਅਸੀਂ ਹਾਂ ਵੀ ਅਸੀਂ ਕਰਦੇ ਕਿਉਂ ਆ ਇਹ ਚੀਜ਼ਾਂ, ਹੈ ਨਾ। ਇਹ ਵੀ ਇੱਕ ਵੱਡਾ ਜਿਹੜਾ ਪ੍ਰਸ਼ਨ ਚਿੰਨ੍ਹ ਹੈਗਾ। ਹੁਣ ਵੀ ਜਿਹੜਾ ਕਮਲ ਕੌਰ ਦੀ ID ਚੱਲ ਰਹੀ ਆ ਅਤੇ ਉਹਨੂੰ ਬੰਦ ਨਹੀਂ ਕੀਤਾ ਹੈਗਾ ਹਜੇ ਤੱਕ ਸਰਕਾਰ ਨੇ, ਉਹ ਬੰਦ ਹੋਣੀ ਚਾਹੀਦੀ ਹੈ।
ਅੱਛਾ।
ਇੱਕ ਜਸਨੀਤ ਆ ਕੁੜੀ, ਅਸੀਂ ਦੇਖੀਆਂ ਨੇ, ਸਰਚ ਮਾਰ ਕੇ ਵੀ ਦੇਖੀਆਂ ਨੇ।
ਹੂੰ ਹੂੰ ਕਾਫੀ ਨੇ, ਬਹੁਤ ਸਾਰੇ ਨੇ।
ਪਹਿਲਾਂ ਅਸੀਂ ਇੱਕ ਦੋ ਵਾਰੀ ਸਰਚ ਕਰਕੇ ਦੇਖੀ, ਜਦੋਂ ਮਤਲਬ ਉਹਦੇ ਘੱਟ ਸੀਗੇ ਫੋਲੋਅਰ, ਹੌਲੀ ਹੌਲੀ ਫਿਰ ਵੱਧਦੇ ਗਏ ਫੋਲੋਅਰ।
ਹੂੰ ਤੇ ਬਾਈ ਤੁਸੀਂ ਜਿਵੇਂ ਦੋ ਪੱਖਾਂ ਦੀ ਗੱਲ ਕੀਤੀ ਹੈ, ਇੱਕ ਧਿਰ ਕਹਿ ਰਹੀ ਹੈ ਵੀ ਇਹਨੂੰ ਸੋਧਾ ਲਾਉਣਾ ਬਣਦਾ ਸੀ, ਜਾਣੀ ਕਿ ਇਹਨੂੰ ਮਾਰ ਦੇਣਾ ਠੀਕ ਹੈ, ਕਤਲ ਜਿਹੜਾ ਕਰ ਦਿੱਤਾ ਉਹਦਾ, ਤੇ ਦੂਸਰੀ ਧਿਰ ਕਹਿ ਰਹੀ ਹੈ ਵੀ ਉਹਨੂੰ ਸਮਝਾ ਬੁਝਾ ਕੇ ਠੀਕ ਸੀ।
ਜੀ। ਹਾਂ। ਹੂੰ। ਜੀ। ਹੂੰ।
ਤੇ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਉਹਨਾਂ ਨੇ ਪਹਿਲਾਂ ਪ੍ਰੋਡਿਊਸਰ ਨਾਲ ਵੀ ਹੋਇਆ ਇਹ, ਪ੍ਰੋਡਿਊਸਰ DXX ਨਾਲ, ਇੱਕ ਦੋ ਹੋਰ ਵੀ ਆਪਾਂ ਵੀਡੀਓ ਦੇਖੀਆਂ ਜਿਹੜੀਆਂ ਕੁੱਟਮਾਰ ਵਾਲੀਆਂ ਮਹਿਰੋਂ ਦੀਆਂ, ਤੇ ਉਸ ਨੂੰ ਉਹ ਪੱਖ ਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਹੜੇ ਕਹਿੰਦੇ ਨੇ ਵੀ ਸਮਝਾ ਕੇ ਠੀਕ ਆ ਸਕਦਾ ਸੀ?
ਹੂੰ। ਜੀ। ਹੂੰ। ਜੀ। ਜੀ। ਦੇਖੋ, ਆਪਣੇ ਆਪਣੇ ਆਪਣਾ ਆਪਣਾ ਜਿਹੜਾ ਇੱਥੇ ਮਾਨਸਿਕਤਾ ਕੰਮ ਕਰਦੀ ਹੈ। ਜੇ ਸ਼ਾਇਦ ਮੈਂ ਹੁੰਦਾ, ਮੈਂ ਤਾਂ ਨਹੀਂ ਮਾਰਦਾ ਉਹਨੂੰ, ਜੇ ਮੈਂ ਹੁਣ ਉਹਦੀ ਜਗ੍ਹਾ 'ਤੇ ਹੁੰਦਾ।
ਹੂੰ ਹੂੰ
ਇਹ ਤਾਂ ਹੁਣ ਅੰਮ੍ਰਿਤਪਾਲ ਮਹਿਰੋਂ ਨੂੰ ਪਤਾ, ਜਾਂ ਫਿਰ ਉਹ ਜਿਹੜੇ ਨਾਲ ਦੇ ਨਿਹੰਗ ਸੀਗੇ ਜਿਹੜੀ ਕੇਸ ਨੂੰ, ਜਿਵੇਂ SSP ਸਾਹਿਬ ਆ, ਜਿਹੜੀ ਮੈਡਮ ਨੇ, ਉਹਨਾਂ ਦੇ ਆਪਾਂ ਸੁਣੇ ਆ, ਜਿਹੜੀ ਸਟੇਟਮੈਂਟ ਸੁਣੀ ਆ, ਜਾਂ ਫਿਰ ਆਪਾਂ ਚੀਜ਼ਾਂ ਦੇਖਦੇ ਹਾਂ, ਹੈ ਨਾ।
ਹੂੰ ਹੂੰ
ਜੇ ਮਾਰਨਾ ਹੁੰਦਾ ਸਿੱਧੇ ਹੀ ਮਾਰ ਦਿੰਦੇ ਉਹਨੂੰ, ਘਰੇ ਵੀ ਮਾਰ ਦਿੰਦੇ ਉਹਨੂੰ, ਲੈ ਕੇ ਆਉਂਦੇ ਨੇ, ਹੈ ਨਾ। ਉਹ ਤੋਂ ਬਾਅਦ
ਹੂੰ
ਗੱਡੀ ਦਾ ਕੰਮ ਕਰਾਉਂਦੇ ਨੇ, ਕਹਿੰਦੇ ਕਾਫੀ ਪੈਸੇ ਲੱਗ ਜਾਂਦੇ ਨੇ। ਫਿਰ ਮੈਨੂੰ ਐਂ ਲੱਗਦਾ ਵੀ ਜੀ ਜੀ
ਇੱਕ ਉਹ ਜਿਹੜਾ ਬਾਈ ਮੁੰਡੇ ਦੀ ਵੀਡੀਓ ਆ ਰਹੀ ਹੈ, ਜਿਹੜਾ ਉਹਨੂੰ ਲੈ ਕੇ ਜਾਂਦਾ ਹੈ ਕਾਰ ਦੇ ਵਿੱਚ, ਉਹਦੇ ਬਾਰੇ ਪਤਾ ਲੱਗਿਆ ਕੁਛ ਵੀ ਉਹ ਕੌਣ ਸੀ, ਉਹ ਕਿਵੇਂ ਲੈ ਕੇ ਆਇਆ ਉਹਨੂੰ?
ਹੂੰ ਹੂੰ ਉਹ ਤਾਂ ਨਿਹੰਗ ਸੀਗਾ ਮੁੰਡਾ।
ਅੱਛਾ।
ਉਹ ਗੱਲਬਾਤ ਹੋਈ ਸੀ ਇਹਨਾਂ ਦੀ ਵੀ ਤੇਥੋਂ ਪ੍ਰਮੋਸ਼ਨ ਕਰਵਾਉਣੀ ਆ ਅਸੀਂ, ਵੀ ਪ੍ਰਮੋਸ਼ਨ ਕਰਵਾਉਣੀ ਆ ਕੋਈ।
ਹੂੰ ਹੂੰ
ਉਹ ਚੀਜ਼ਾਂ ਫਿਰ ਜਦੋਂ ਉਹ ਮਤਲਬ ਗੱਲਾਂ 'ਚ ਆ ਗਈ ਜਿਹੜੀ ਗੱਲ।
ਉਹਨੂੰ ਬੁਲਾਉਂਦੇ ਕਿੱਥੇ ਨੇ, ਕਿੱਥੇ ਲੈ ਕੇ ਜਾਂਦੇ?
ਬਠਿੰਡੇ।
ਬਠਿੰਡਾ।
ਬਠਿੰਡੇ ਵੀ ਕੋਈ ਸਾਡੀ ਪ੍ਰਮੋਸ਼ਨ ਵਗੈਰਾ ਕਰਵਾਉਣੀ ਆ, ਉਹ ਫਿਰ ਮਤਲਬ ਗੱਲਾਂ 'ਚ ਆ ਜਾਂਦੀ ਆ, ਕਿਉਂਕਿ ਹੁਣ ਬਠਿੰਡਾ ਪੁਲਿਸ ਜਿਹੜੀ ਦੇਖ ਰਹੀ ਆ, ਸਾਰੀ ਵਾਚ ਕਰ ਰਹੀ ਆ ਉਹਨੂੰ ਕੇਸ ਨੂੰ।
ਹੂੰ ਹੂੰ ਹੂੰ
ਫਿਰ ਉਹ ਤੋਂ ਬਾਅਦ ਜਦੋਂ ਇਹ ਆਪਣਾ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ, ਪਹਿਲਾਂ ਜਿਹੜੇ ਮੁੰਡੇ ਕਹਿੰਦੇ ਸੀ ਵੀ ਅਸੀਂ ਦੋ ਜਣੇ ਸੀਗੇ, ਜਿਹੜੇ ਪਹਿਲਾਂ ਮੁੰਡੇ ਅਰੈਸਟ ਹੋਏ ਨੇਗੇ, ਉਹ ਮੁੰਡੇ ਕਹਿੰਦੇ ਨੇ ਕਿ ਅਸੀਂ ਆਤਮ ਸਮਰਪਣ ਕੀਤਾ, ਪੁਲਿਸ ਕਹਿੰਦੀ ਆ ਵੀ ਅਸੀਂ ਅਰੈਸਟ ਕੀਤਾ।
ਹੂੰ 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 ਜਿਹੜੇ ਦੋ ਨਿਹੰਗ ਸੀ।
ਹਾਂ, ਜਿਹੜੇ ਦੋ ਨਿਹੰਗ ਨੇਗੇ, ਉਹ ਕਹਿੰਦੇ ਵੀ ਅਸੀਂ ਜਦੋਂ ਪਾਸਵਰਡ ਮੰਗਿਆ ਉਹਨਾਂ ਦਾ ਤਾਂ ਉਹਨੇ ਦਿੱਤਾ ਨਹੀਂ ਹੈਗਾ।
ਹੂੰ ਹੂੰ
ਫਿਰ ਕਹਿੰਦੇ ਥੱਪੜ ਥੁੱਪੜ ਮਾਰੇ ਉਹਦੇ।
ਕਮਲ ਕੌਰ ਨੇ।
ਹਾਂ, ਕਮਲ ਕੌਰ ਦੇ ਥੱਪੜ ਮਾਰੇ।
ਹੂੰ ਹੂੰ
ਫਿਰ ਗੱਲ ਕਹਿੰਦੇ ਇੱਥੋਂ ਤੱਕ ਵੱਧ ਗਈ ਵੀ ਜਿਹੜਾ ਕਮਰ ਕਸਾ ਬੰਨਿਆ ਹੋਇਆ ਹੁੰਦਾ, ਉਹ ਗਲ ਦੇ ਵਿੱਚ ਪਾ ਕੇ ਦੋਵਾਂ ਜਣਿਆਂ ਨੇ ਖਿੱਚਿਆ।
ਹੂੰ ਹੂੰ
ਫਿਰ ਜਿਹੜਾ ਦੂਜਾ ਸਟੇਟਮੈਂਟ ਆਉਂਦੀ ਆ ਉਹਨਾਂ ਦੀ, ਦੂਜੀ ਸਟੇਟਮੈਂਟ ਇਹ ਆਈ ਸੀ ਕਿ ਅੰਮ੍ਰਿਤਪਾਲ ਵੀ ਨਾਲ ਸੀਗਾ ਸਾਡੇ, ਕਿ ਅੰਮ੍ਰਿਤਪਾਲ ਨੇ ਆਪਦੇ ਹੱਥਾਂ ਦੇ ਨਾਲ ਗਲਾ ਘੋਟਿਆ।
ਹੂੰ ਹੂੰ ਵੀ ਗੱਡੀ ਦੇ ਵਿੱਚ ਜਾਣੀ ਕਿ ਚਾਰ ਜਣੇ ਸੀ ਉਹ।
ਹਾਂ, ਵਿੱਚੇ ਕਮਲ ਕੌਰ ਵੀ, ਚਾਰ ਜਣੇ ਹੋ ਗਏ।
ਹੂੰ ਹੂੰ
ਫਿਰ ਗੱਲ ਇਹ ਨਿਕਲ ਕੇ ਸਾਹਮਣੇ ਆਈ, ਬੂਟਾ ਸਿੰਘ ਆ ਇੱਕ ਜਿਹੜੇ ਆਪਣੀ ਹਾਂ, ਉਹ ਆਪਣੀ ਕੌਮ ਨੂੰ ਇੱਕ ਸਿਉਂਖ ਲੱਗੀ ਹੋਈ ਆ, ਹਨਾ, ਉਹ ਕਹਿੰਦਾ ਹਾਂ, ਤੇ ਉਹ ਕਹਿੰਦੇ ਵੀ ਬਲਾਤਕਾਰ ਕੀਤਾ।
ਹੂੰ ਉਹ ਅਕਸਰ ਬੋਲਦਾ ਰਹਿੰਦਾ YouTube ਤੇ। ਹੂੰ ਹੂੰ ਗੋਲ। ਹੂੰ ਹੂੰ
ਤੇ ਉਹ ਫਿਰ ਹੁਣ ਰਿਪੋਰਟ ਆਈ ਹੈ ਕੱਲ੍ਹ, ਉਹਦੇ ਵਿੱਚ ਇੱਦਾਂ ਦਾ ਕੁਝ ਨਹੀਂ ਹੋਇਆ ਸੀ। ਉਹ ਤਾਂ ਚਲੋ ਪਹਿਲਾਂ ਵੀ ਆਪਾਂ ਨੂੰ ਪਤਾ ਸੀਗਾ ਕਿ ਅੰਮ੍ਰਿਤਪਾਲ ਇੰਨਾ ਜਿਹੜਾ ਛੋਟਾ ਕੰਮ ਤਾਂ ਇੰਨੀ ਗਿਰੀ ਹੋਈ ਸੋਚ ਤਾਂ ਨਹੀਂ ਹੈਗਾ ਅੰਮ੍ਰਿਤਪਾਲ।
ਹੂੰ ਉਹ ਤਾਂ ਉਹਨਾਂ ਦੇ ਐਡਵੋਕੇਟ ਨੇ ਵੀ ਕਲੀਅਰ ਕੀਤਾ।
ਹਾਂ, ਕਲੀਅਰ ਕੀਤਾ।
ਹੂੰ
ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਮੇਰੀ ਮਾਨਸਿਕਤਾ ਕਿ ਸਮਝਾਇਆ ਜਾ ਸਕਦਾ ਸੀਗਾ, ਬਾਕੀ ਇੱਦਾਂ ਦੀ ਸਿਚੁਏਸ਼ਨ ਬਣ ਸਕਦੀ ਆ ਉੱਥੇ, ਹੈ ਨਾ, ਵੀ ਮੌਕੇ ਦੇ ਉੱਤੇ ਕੀ ਹੋਇਆ ਇਹ ਤਾਂ ਜਾਂ ਫਿਰ ਪੁਲਿਸ ਨੂੰ ਪਤਾ, ਜਾਂ ਫਿਰ ਉਹਨਾਂ ਨੇ ਕੀ ਜਿਹੜਾ ਆਪਣਾ ਇੰਟੈਰੋਗੇਸ਼ਨ 'ਚ ਮੰਨਿਆ ਮੁੰਡਿਆਂ ਨੇ, ਹੈ ਨਾ, ਉਹ ਤਾਂ ਜਾਂਚ ਦਾ ਵਿਸ਼ਾ, ਜਾਂ ਫਿਰ ਜਦੋਂ ਚਲਾਨ ਪੇਸ਼ ਹੋਊਗਾ, ਜਿਹੜੀ ਰਿਪੋਰਟ ਬਣੀ ਆ ਉਹਦੀ, ਜਿਹੜੀ FIR FRI ਹੁੰਦੀ ਹੈਗੀ, ਉਹਦੇ ਵਿੱਚ ਪਤਾ ਲੱਗੂਗਾ ਵੀ ਕਿਵੇਂ ਕੀ ਸਾਰਾ ਕੁਝ, ਉਹਦੇ ਵਿੱਚ ਪੂਰੀ ਡਿਟੇਲ ਹੁੰਦੀ ਹੈ।
ਹੂੰ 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 ਹੂੰ
ਜਿਹੜੇ ਦਿਨ ਦਾ ਫਿਰ ਉਹਨਾਂ 'ਤੇ ਪਰਚਾ ਕੱਟਿਆ ਹੋਣਾ, ਕਿਹੜੀਆਂ ਧਾਰਾਵਾਂ ਨਾਲ, ਜਿੰਨਾ ਕੁ ਮੈਨੂੰ ਕਾਨੂੰਨ ਦਾ।
ਇੱਕ ਮਾਫੀਨਾਮੇ ਵਾਲੀਆਂ ਵੀਡੀਓ ਬਹੁਤ ਆ ਰਹੀਆਂ ਨੇ ਬਾਈ, ਆਪਾਂ ਹੁਣ ਦੇਖ ਰਹੇ ਹਾਂ।
ਉਹ ਫਿਰ ਪ੍ਰੈਸ਼ਰ ਬਣ ਗਿਆ ਨਾ, ਹੁਣ ਹਰ ਇੱਕ ਨੂੰ ਐਵੇਂ ਹੋ ਗਿਆ ਵੀ ਜਿਵੇਂ ਹੁਣ ਜੱਟ ਬਾਬੇ ਬਾਂਦਰਾਂ ਤੋਂ, ਜਾਂ ਦੀਪਿਕਾ ਲੁਥਰਾ ਹੋ ਗਈ, ਜਾਂ ਪਹਿਲਾਂ ਪ੍ਰੋਡਿਊਸਰ ਸੀਗਾ, ਜਾਂ ਹੋਰ ਵੀ ਜਿੰਨੇ ਕੁ ਹੈਗੇ ਨੇ ਜਿਹੜੇ, ਹਰ ਇੱਕ ਨੂੰ ਐਂ ਹੋ ਗਿਆ, ਹੱਥਾਂ ਪੈਰਾਂ ਦੀ ਪੈ ਗਈ ਵੀ ਸਾਡਾ ਨਾ ਕਿਤੇ ਕੰਮ ਹੋ ਜੇ।
ਹੂੰ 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 ਹੂੰ
ਪਰ ਉਹ ਹੁਣ ਜੇ ਹਾਂ ਅੰਮ੍ਰਿਤਪਾਲ ਨੂੰ ਦੇਖੀਏ, ਉਹ ਖੁਦ ਹੀ ਹੁਣ ਜਿਹੜਾ ਮਤਲਬ ਜਿਵੇਂ ਕਹਿੰਦੇ ਨੇ UAE 'ਚ ਚੱਲ ਗਿਆ, ਹੈ ਨਾ, ਆਪਣਾ ਦੁਬਈ ਚੱਲ ਗਿਆ।
ਹੂੰ ਡਰ ਵੀ ਸੱਚਾ ਹੈ। ਹੂੰ
ਉਹ ਹੁਣ ਆਪਦਾ ਹੀ ਮਤਲਬ ਜਿਹੜਾ ਬਚਾਅ ਕਰ ਰਹੇ ਨੇ। ਤੇ ਚਲੋ ਐਵੇਂ ਤਾਂ ਕਾਨੂੰਨ ਬਹੁਤ ਵੱਡਾ, ਕੁਛ ਇੱਦਾਂ ਦਾ ਤਾਂ ਨਹੀਂ ਹੋਊਗਾ। ਅੰਮ੍ਰਿਤਪਾਲ ਵੀ ਕੋਈ ਇੰਨਾ ਕੋਈ ਬੱਚਾ ਨਹੀਂ ਹੈਗਾ ਕਿ ਹੁਣ ਜਿਵੇਂ ਉਹਨਾਂ ਨੇ ਸਟੇਟਮੈਂਟ ਆਖੀ ਸੀਗੀ ਕਿ ਮਤਲਬ ਵੀ ਮੈਂ 4-5 ਨੂੰ ਹੋਰ ਰੋੜੂੰਗਾ ਜਾਂ ਕੁਛ ਵੀ, ਹਨਾ। ਪ੍ਰਸ਼ਾਸਨ ਵੀ ਜਿਹੜਾ ਕਿਤੇ
ਮੇਰੇ ਖਿਆਲ ਲਾਈਵ ਹੋ ਕੇ ਉਹਨਾਂ ਨੇ ਕੀਤੀ ਹੈ ਗੱਲਬਾਤ।
ਕਿਤੇ ਨਾ ਕਿਤੇ ਮੈਟਰ ਕਰਦਾ ਪ੍ਰਸ਼ਾਸਨ ਵੀ। ਅੰਮ੍ਰਿਤਪਾਲ ਵੀ ਚੰਗੀ ਸ਼ਖਸੀਅਤ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਉਹਨਾਂ ਦਾ ਜਿਹੜਾ ਮਕਸਦ ਸੀਗਾ ਮੈਨੂੰ ਇਹ ਲੱਗਦਾ ਕਿ ਮਾਰਨਾ ਨਹੀਂ ਹੈਗਾ ਸੀਗਾ ਉਹਨੂੰ। ਪਰ ਜਿਹੜਾ ਗਲਤੀ ਵੀ ਹੈਗੀ ਸੀ ਉਹਦੀ ਕੰਚਨ ਕੁਮਾਰੀ ਦੀ, ਕਮਲ ਕੌਰ ਜਿਹੜੇ ਨੇ ਆਪਣਾ ਨਾਮ ਰੱਖਿਆ, ਪਹਿਲਾਂ ਸਮਝਾਇਆ ਵੀ ਸੀਗਾ ਉਹਨੂੰ, 1.5 ਲੱਖ ਰੁਪਈਆ ਵੀ ਦਿੱਤਾ ਸੀਗਾ, ਹਨਾ, ਵੀ ਤੂੰ ਟਿਕ ਜਾ, ਜਾਂ ਬਹੁਤ ਲੰਮਾ ਚੌੜਾ ਸਿਸਟਮ ਸੀਗਾ ਚੈਪਟਰ ਸੀਗਾ।
ਵੀ ਇਹ ਰਾਵਾਂ ਤੇ ਨਾ ਚੱਲ,
ਤੇ ਜਿਹੜਾ ਅੰਮ੍ਰਿਤਪਾਲ ਆ ਉਹ ਬਾਰ-ਬਾਰ ਕਹਿ ਰਿਹਾ ਸੀਗਾ, ਉਹਦੇ ਮਨ 'ਚ ਗੱਲ ਹੈਗੀ ਸੀ ਇਹ, ਜਦੋਂ ਪਹਿਲਾਂ ਵੀ ਉਹਨਾਂ ਤੇ ਇੱਕ ਕੇਸ ਹੋਇਆ ਸੀਗਾ ਪਿੱਛੇ ਜੇ, ਉਹਨਾਂ ਨੇ ਬਾਬਾ ਸੀਗਾ ਜਿਹੜਾ ਉਹ ਜਿਹੜਾ ਬਲਾਤਕਾਰ ਕਰਦਾ ਹੁੰਦਾ ਸੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਪਤਾ ਨਹੀਂ ਕਿਹੜੇ ਧਾਮ ਵਾਲਾ ਬਾਬਾ ਸੀ ਕੋਈ ਉਹ। ਉਦੋਂ ਵੀ ਕਿਹਾ ਸੀ ਇਹਨੇ, ਕਹਿੰਦਾ ਵੀ ਤੁਸੀਂ ਹਟ ਜਾਓ, ਹਟ ਜਾਓ। ਫਿਰ ਜਦੋਂ ਇਹਨਾਂ ਨੇ ਹੁਣ ਦੀਪਿਕਾ ਲੁਥਰਾ ਨੂੰ ਬੁਲਾਇਆ ਸੀ ਪਿੱਛੇ ਜੇ, ਕਹਿੰਦਾ ਵੀ ਉਹ ਕਹਿੰਦੀ ਜਰ, ਕਹਿੰਦਾ ਇਹਨੂੰ ਜਰ ਨਾ ਕਹਿ, ਕਹਿੰਦਾ ਚੁੰਨੀ ਸਿਰ ਤੇ ਲੈ ਲਾ। ਵੀ ਇਹ ਕਾਫੀ ਸਮੇਂ ਤੋਂ ਮਨ ਦੇ ਵਿੱਚ ਹੈਗੀ ਸੀ ਮਹਿਰੋਂ ਦੇ ਗੱਲ ਕਿ ਇਹਨੇ ਕੁਝ ਕਰਨਾ ਸੀਗਾ। ਪਰ ਵੀ ਹੁਣ ਇਹਦਾ ਜਿਹੜਾ ਸਿੱਧਾ ਸਿੱਧਾ ਅਸਰ ਆ ਮਹਿਰੋਂ ਦੇ ਪਰਿਵਾਰ ਦੇ ਉੱਤੇ ਜਾਂ ਉਹ ਮੁੰਡਿਆਂ ਦੇ ਪਰਿਵਾਰ ਦੇ ਉੱਤੇ, ਜਾਂ ਫਿਰ ਡਿਪੈਂਡ ਕਰਦਾ ਕਿ ਹੁਣ ਉਹਦੇ ਵਿੱਚ ਗਵਾਹ ਕੌਣ ਬਣੂਗਾ ਉੱਥੇ, ਕੀ ਗਵਾਹੀਆਂ ਹੁੰਦੀਆਂ ਨੇ, ਸਜ਼ਾ ਹੁੰਦੀ ਆ ਜਾਂ ਨਹੀਂ ਹੁੰਦੀ ਆ, ਇਹ ਜਾਂਚ ਦਾ ਵਿਸ਼ਾ।
ਪਰਿਵਾਰ ਨੂੰ ਵੀ ਪੁਲਿਸ ਨੇ ਲਿਆ ਸੀ ਆਪਣੀ ਹਿਰਾਸਤ ਦੇ ਵਿੱਚ।
ਹਾਂ, ਐਦਾਂ ਹੁੰਦਾ ਨਾ ਵੀ ਜਦੋਂ ਪ੍ਰੈਸ਼ਰ ਬਣ ਜਾਂਦਾ ਗਾ, ਫਿਰ ਪਰਿਵਾਰ ਨੂੰ ਇੰਟਰੋਗੇਟ ਕਰਦਾ ਗਾ ਜਿਹੜਾ ਪ੍ਰਸ਼ਾਸਨ ਆ, ਹਨਾ, ਵੀ ਜਦੋਂ ਉਹਨਾਂ ਨੂੰ ਐਵੇਂ ਸੀ ਨਾ ਵੀ ਕਿਤੇ ਮਹਿਰੋਂ ਆ ਜਿਹੜਾ ਆਪਣਾ ਅੰਮ੍ਰਿਤਪਾਲ ਵੀ ਪੰਜਾਬ ਦੇ ਵਿੱਚ ਹੀ ਹੈਗਾ, ਵੀ ਜਦੋਂ ਆਪਾਂ ਪਰਿਵਾਰ ਨੂੰ ਜਿਹੜਾ ਅਰੈਸਟ ਕੀਤਾ, ਉੱਥੇ ਰੱਖਿਆ ਕਸਟਡੀ ਦੇ ਵਿੱਚ, ਹਨਾ, ਹਵਾਲਾਤ ਦੇ ਵਿੱਚ ਜਾਂ ਵੈਸੇ ਹੀ ਬਾਹਰ ਰੱਖਿਆ ਹੋਣਾ, ਤਾਂ ਫਿਰ ਇਹ ਸੀਗਾ ਕਿ ਜੇ ਕਿਤੇ ਪੰਜਾਬ ਦੇ ਵਿੱਚ ਹੋਇਆ ਤਾਂ ਆ ਜਾਊਗਾ। ਫਿਰ ਸਰਬਜੀਤ ਸਿੰਘ MP ਨੇ ਜਾ ਕੇ ਉਹਨਾਂ ਨੂੰ ਜਿਹੜਾ ਹਾਂ ਛਡਵਾਇਆ ਉੱਥੋਂ, ਤੇ ਸਾਰੀਆਂ ਗੱਲਾਂ ਬਾਤਾਂ ਹੋਈਆਂ।
ਪਰਿਵਾਰ ਨੂੰ
ਬਾਕੀ ਗੱਲਬਾਤ ਇਹੀ ਆ ਕਿ ਸ਼ਾਇਦ ਮੈਨੂੰ ਇਹ ਲੱਗਦਾ ਕਿ ਮਾਰਨਾ ਨਹੀਂ ਚਾਹੀਦਾ ਸੀਗਾ, ਜਿਹੜਾ ਮੈਨੂੰ ਲੱਗਦਾ ਜਾਂ ਆਪਣੇ ਹੋਰ ਕੁਛ ਕੁ ਮਿੱਤਰ ਨੇ, ਸਾਡੇ ਕੁਛ ਕੁ ਮਿੱਤਰਾਂ ਨੂੰ ਲੱਗਦਾ ਵੀ ਮਾਰਨਾ ਚਾਹੀਦਾ ਸੀ, ਜਿਹੜੇ ਗਰਮ ਖਿਆਲੀ ਨੇ ਹੁਣ ਜਿਵੇਂ ਨਵਦੀਪ ਹੋ ਗਿਆ ਜਾਂ ਹੋਰ ਹੋ ਗਿਆ।
ਉਹਦੇ 'ਚ ਬਾਈ ਇਹ ਵੀ ਹੈ ਨਾ ਪੱਖ, ਕਹਿੰਦੇ ਵੀ ਸਮਝਾਏ ਤੂੰ ਸਮਝੀ ਨਹੀਂ ਹੈਗੀ। ਜਿਵੇਂ ਕਿ ਪਹਿਲਾਂ ਤੁਸੀਂ 1.5 ਲੱਖ ਦੀ ਗੱਲ ਕੀਤੀ ਹੈ, ਉਹਦੀ ਆਰਥਿਕ ਮਦਦ ਦੀ ਗੱਲ ਕੀਤੀ ਹੈ, ਜਿਹੜੀ ਮਾਲੀ ਮਦਦ ਕਹਿ ਦਿੰਦੇ ਆਪਾਂ, ਵੀ ਤੂੰ ਇਹ ਕੰਮ ਛੱਡ ਦੇ, ਅਸੀਂ ਤੇਰੀ ਮਦਦ, ਆਪਾਂ ਪੁਰਾਣੀਆਂ ਗੱਲਾਂ।
ਗੱਲ ਇਹ ਹੈ ਨਾ ਸਿਮਰ ਵੀਰੇ, ਜਿਹੜਾ ਇਹ ਸੋਸ਼ਲ ਮੀਡੀਆ ਹੁਣ ਜਿਹੜਾ ਇੱਕ ਵਾਰੀ ਜਿਹਦੇ ਮੂੰਹ ਨੂੰ ਲੱਗ ਗਿਆ, ਇਹ ਜਿਹੜਾ ਇੱਕ ਵਾਰੀ ਪੈਸੇ ਆਉਣ ਲੱਗ ਗਏ ਜਾਂ ਫਿਰ ਅਸ਼ਲੀਲਤਾ, ਲੱਚਰਤਾ ਜਾਂ ਜਿਵੇਂ ਦਾ ਉਹਦਾ ਕੰਮ ਸੀਗਾ, ਹਨਾ, ਵਲਗਰ ਚੀਜ਼ਾਂ ਕਰਨੀਆਂ ਜਾਂ ਜੋ ਵੀ ਕੰਮ ਸੀਗਾ ਉਹਦਾ, ਹਨਾ, ਉਹ ਫਿਰ ਜਦੋਂ ਇੱਕ ਵਾਰੀ ਸੋਸ਼ਲ ਮੀਡੀਆ ਤੇ ਬੰਦਾ ਫੇਮਸ ਹੋਣ ਲੱਗ ਜਾਂਦਾ, ਫਿਰ ਉਹ ਬੈਕ ਮੁੜਨਾ ਬਹੁਤ ਔਖਾ ਹੋ ਜਾਂਦਾ।
ਸਹੀ ਗੱਲ ਹੈ, ਬਿਲਕੁਲ।
ਫਿਰ ਉਹ ਤਾਂ ਕਰਕੇ ਜਿਹੜਾ ਬਾਕੀ ਜੋ ਕਹਿੰਦੇ ਹੁੰਦੇ ਨੇ ਵੀ ਕਿਸਮਤ 'ਚ ਲਿਖਿਆ ਹੁੰਦਾ, ਜਿੰਨੀ ਕੁ ਲਿਖੀ ਹੋਈ ਸੀ ਉਹਨੇ। ਜੇ ਆਪਾਂ ਹੁਣ ਪਰਮਾਤਮਾ ਦੀ ਗੱਲ ਕਰੀਏ, ਉਹਨੇ ਜਾਣਾ ਸੀਗਾ ਸ਼ਾਇਦ ਤੇ ਬਹਾਨਾ ਹੀ ਬਣਨਾ ਸੀਗਾ, ਜੇ ਉਹ ਨਹੀਂ ਤਾਂ ਕੋਈ ਹੋਰ ਕਿਸੇ ਨੇ ਕੰਮ ਕਰੀ ਦੇਣਾ ਸੀ। ਕਿਉਂਕਿ ਜੇ ਆਪਾਂ ਇਹ ਚੀਜ਼ਾਂ ਦੀ ਗੱਲਬਾਤ ਕਰੀਏ ਤਾਂ ਆਪਣੇ ਦੇਖੋ ਹੁਣ ਬਜ਼ੁਰਗ ਮਾਤਾ ਅੰਦਰ ਬੈਠੀ ਆ ਮੇਰੀ, ਉਹ ਉਹਨਾਂ ਨੂੰ ਫੋਨ ਲੈ ਕੇ ਦਿੱਤਾ ਗਾ, ਉਹ ਦੇਖੀ ਜਾਂਦੀ ਆ। ਹੁਣ ਜਿੱਥੇ ਕਿਤੇ ਉਹ ਵੀਡੀਓ ਆ ਗਈ ਕੋਲ ਆਪਾਂ ਬੈਠੇ ਹੋਈ, ਆਪਾਂ ਕਿੱਦਾਂ ਬਰਦਾਸ਼ਤ ਕਰ ਲਾਂਗੇ?
ਬਾਈ ਉਹੀ ਤੁਸੀਂ ਗਰਮ ਖਿਆਲੀਆਂ ਦੀ ਗੱਲ ਕੀਤੀ, ਪ੍ਰਭਾਵ ਤਾਂ ਪੈਂਦਾ ਹੈ ਨਾ ਉਸ ਗੱਲ ਦਾ।
ਬਿਲਕੁਲ ਪੈਂਦਾ।
ਜਦੋਂ ਉਹ ਕਹਿੰਦੇ ਨੇ, ਇੱਕ ਦੂਸਰੇ ਬੰਦੇ ਨੇ, ਮੈਂ ਦੇਖ ਰਿਹਾ ਸੀ ਕਿਸੇ ਉਹਦੇ ਉੱਪਰ ਨੇ ਗੱਲ ਕਹੀ ਕਮਲ ਕੌਰ ਦੇ ਕਹਿੰਦੇ ਵੀ ਤੁਸੀਂ ਅਨਫੋਲੋ ਕਰ ਦਿਓ, ਵੀਡੀਓ ਨਾ ਦੇਖੋ।
ਜੀ,
ਅਨਫੋਲੋ ਵਾਲਾ ਫੋਲੋ ਵਾਲਾ ਚੱਕਰ ਨਹੀਂ ਹੈਗਾ ਬਾਈ ਜੀ, ਉਹ ਤਾਂ ਤੁਹਾਡੇ ਕੋਲੇ ਸੁਜੈਸਟ ਕਰਦਾ ਹੈ ਜਿਹੜਾ ਵੀ ਤੁਹਾਡਾ ਐਪ ਹੈ ਹਨਾ, ਜੇ YouTube ਹੈ ਜਾਂ ਤੁਹਾਡਾ Facebook ਹੈ, Instagram ਹੈ, ਉਹ ਤੁਹਾਡੇ ਕੋਲੇ ਆਟੋਮੈਟਿਕ ਵੀਡੀਓ ਆਉਂਦੀ ਹੈ, ਤੁਸੀਂ ਫੋਲੋ ਕਰੋ ਨਾ ਕਰੋ।
ਜੀ ਜੀ, ਹਾਂ,
ਤੇ ਉਹਨੂੰ ਰੋਕੋਗੇ ਕਿਵੇਂ ਫਿਰ?
ਤੇ ਇੱਕ ਮੈਨੂੰ ਸ਼ਰੀਅਰ ਲੱਗਿਆ ਇੱਥੇ ਆਪਣੇ ਪੰਜਾਬ ਪੁਲਿਸ ਦਾ ਕਿ ਜਿਹੜੇ ਹਜੇ ਜਸਨੀਤ ਕੌਰ ਦਾ, ਸੁਰਲੀਨ ਆ ਇੱਕ ਜਿਹੜੀ ਕਾਫੀ ਨਿਊਡਿਟੀ ਉੱਥੇ ਸ਼ੋਅ ਕਰਦੀ ਆ, ਵਲਗਰ ਕੰਟੈਂਟ ਪਾਉਂਦੀ ਆ, ਤੇ ਕਮਲ ਕੌਰ ਦਾ ਹਜੇ ਵੀ ਅਕਾਊਂਟ ਚੱਲ ਰਹੇ ਨੇ, ਇਹ ਬੈਨ ਹੋਣੇ ਚਾਹੀਦੇ ਸੀ ਇੰਡੀਆ ਦੇ ਵਿੱਚ ਤਾਂ ਖਾਸ ਕਰਕੇ।
ਬਿਲਕੁਲ।
ਹਨਾ, ਜੇ ਕੋਈ ਸੱਚ ਬੋਲਦਾ ਤਾਂ ਉਹਦਾ ਅਕਾਊਂਟ ਮਿੰਟ ਦੇ ਵਿੱਚ ਜਿਹੜਾ ਇੱਥੋਂ ਬੈਨ ਹੋ ਜਾਂਦਾ। ਜੇ ਆਪਾਂ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰੀਏ ਤਾਂ ਮਿੰਟ ਤੋਂ ਪਹਿਲਾਂ ਉਹਦਾ ਅਕਾਊਂਟ ਇੱਥੋਂ ਬੈਨ ਹੋ ਗਿਆ।
ਤੁਸੀਂ ਕੁੜੀਆਂ ਦੀ ਗੱਲ ਕੀਤੀ ਹੈ ਤਿੰਨ ਚਾਰ ਕੁੜੀਆਂ ਦੇ ਤੁਸੀਂ ਨਾਮ ਲਏ ਨੇ, ਮੁੰਡੇ ਵੀ ਬਹੁਤ ਨੇ ਬਈ ਜਿਹੜੇ ਆਪਾਂ ਗਲਤ ਇਸ਼ਾਰੇ ਕਰਦੇ ਨੇ, ਆਪਣਾ ਦੋਹਰਾ ਉਹਨਾਂ ਦੀ
ਜੀ, ਬਹੁਤ ਨੇ। ਜਿਹਨੂੰ ਸਟੂਲੇ ਕਹਿ ਦਿੰਦੇ ਨੇ ਜਾਂ ਆਪਣੇ ਦੂਜਾ ਜਿਵੇਂ
ਸ਼ਬਦਾਵਲੀ ਵੀ ਉਹਨਾਂ ਦੀ ਡਬਲ ਮੀਨਿੰਗ ਹੈ।
ਇੱਕ ਪਿੱਛੇ ਆਪਣਾ ਨਵਦੀਪ ਨੇ ਵੀ ਮੁੱਦਾ ਚੁੱਕਿਆ ਸੀਗਾ ਪਰਸੋਂ ਚੌਥੇ, ਉਹ ਆਪਣਾ ਮੁੰਡਾ ਸੀਗਾ ਅੰਬਾਲਾ ਐਥਲੈਟਿਕ ਵਾਲਾ, ਗਿਆਨੀ ਆ ਮੁੰਡਾ, ਉਹ ਅੰਬਾਲੇ ਤੋਂ ਭੱਜ ਕੇ ਅੰਮ੍ਰਿਤਸਰ ਗਿਆ ਸੀਗਾ। ਫਿਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਉਹਨੂੰ ਸਰੋਪਾ ਦਿੱਤਾ ਤੇ 1 ਲੱਖ ਰੁਪਏ ਦਾ ਚੈੱਕ ਦਿੱਤਾ ਸੀਗਾ। ਉਹ ਵੀ ਵਲਗਰ ਕੰਟੈਂਟ ਪਾਉਂਦਾ, ਨਾਲੇ ਨਾਲ ਐਡੀ ਵੱਡੀ ਮਤਲਬ ਉਹਨੂੰ ਉਪਾਧੀ ਮਿਲੀ ਹਨਾ। ਉਹ ਮਤਲਬ ਤੁਸੀਂ ਦੇਖਿਓ ਉਹਦੀ ਵੀਡੀਓ ਖੋਲ ਕੇ, ਮੈਨੂੰ ਕੱਲੇ ਪਤਾ ਲੱਗਿਆ, ਫਿਰ ਮੈਂ ਉਹਦੇ ਜਿਹੜੀਆਂ ਬਾਤ
ਗੁਰੂ ਦੇ ਦਰਬਾਰ 'ਚ ਥਾਪੜਾ ਮਿਲ ਜਾਣਾ ਵੱਡੀ ਗੱਲ ਆ ਬਾਈ, ਫਿਰ ਵੀ ਦੇਖ ਲਓ ਕਿਹੜੇ ਰਾਹਾਂ ਤੇ ਚੱਲ ਰਹੇ ਹਨ।
ਵੀ ਇਹ ਜਿਹੜੇ ਹੈਗੇ ਨੇ ਇਹਨਾਂ ਨੂੰ ਜੜ ਤੋਂ ਹੀ ਮੁਕਾਉਣਾ ਚਾਹੀਦਾ, ਕਿ ਇਹਨਾਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਨੇ। ਜੇ ਨਵਾਂ ਬਣਾਉਣਾ ਤਾਂ ਇੱਕ ਐਦਾਂ ਦਾ, ਹੁਣ ਜਿਵੇਂ ਆਪਣਾ ਯੁੱਧ ਨਸ਼ਾ ਵਿਰੁੱਧ ਚਲਾਇਆ ਸੀਗਾ, ਉਹ ਤੋਂ ਪਹਿਲਾਂ SSF ਸੜਕ ਸੁਰੱਖਿਆ ਫੋਰਸ ਵਾਲੀਆਂ ਜਿਵੇਂ ਚੀਜ਼ਾਂ ਆਈਆਂ ਸੀ। ਇੱਕ ਜਿਹੜਾ ਕਾਨੂੰਨ ਐਦਾਂ ਦਾ ਬਣਨਾ ਚਾਹੀਦਾ, ਇੱਕ ਐਦਾਂ ਦੇ ਲੋਕਾਂ ਦੀ ਭਰਤੀ ਕਰਨੀ ਚਾਹੀਦੀ ਆ, ਨਵੇਂ ਮੁੰਡੇ ਕੁੜੀਆਂ ਉੱਥੇ ਰੱਖਣੇ ਚਾਹੀਦੇ ਨੇ ਕਿ ਤੁਹਾਡੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਆ, ਜਿਹੜਾ ਕੋਈ ਵਲਗਰ ਕੰਟੈਂਟ ਪਾਉਂਦਾ, ਕੋਈ ਕੁੜੀ ਪਾਉਂਦੀ ਆ, ਮੁੰਡਾ ਪਾਉਂਦਾ, ਉਹਦੇ ਉੱਤੇ ਸਕੰਜਾ ਕੱਸਿਆ ਜਾਵੇ, ਉਹਦੇ ਉੱਤੇ ਧਾਰਾਵਾਂ ਲੱਗਣ ਤੇ ਉਹਦਾ ਜਿਹੜਾ ਅਕਾਊਂਟ ਆ ਉਹ ਬੰਦ ਹੋਣਾ
ਬਸ ਦੇਖੋ ਤੁਸੀਂ ਪੁੱਛਣਾ ਨਹੀਂ ਗਿੱਛਣਾ ਨਹੀਂ ਕੁਛ ਕਰਕੇ ਅਕਾਊਂਟ ਬੰਦ, ਬਸ ਗੱਲ ਖਤਮ।
ਨਹੀਂ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਆ, ਜਿਵੇਂ ਨਸ਼ਿਆਂ ਵਾਲਿਆਂ ਤੇ ਹੁੰਦੀ ਆ ਨਾ, ਉਹਨਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਉਹਦੇ ਪਿੰਡ ਦੇ ਵਿੱਚ ਆ ਕੇ ਕਿ ਇਹ ਦੇਖੋ ਗਲਤ ਕੰਮ ਕਰਦਾ ਸੀਗਾ। ਜਦੋਂ ਪੰਜ ਚਾਰ ਨਾਲ ਇਹ ਚੀਜ਼ ਹੋਊਗੀ ਤਾਂ ਆਪਣੇ ਆਪ ਇਹ ਜਿਹੜੇ ਲੋਟ ਆਉਣਗੇ।
ਬਿਲਕੁਲ।
ਹਾਂ ਬਈ।
ਤੇ ਬਾਕੀ ਪੱਖ ਤਾਂ ਦੋਨੋਂ ਤਰ੍ਹਾਂ ਦੇ ਨੇ, ਹਨਾ?
ਹਾਂ, ਚਲੋ ਆਪਣੇ ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ ਹੈਗਾ। ਜੇ ਆਪਾਂ ਜੇ ਕਹਿ ਦਈਏ ਵੀ ਮਹਿਰੋਂ ਨੇ ਚੰਗਾ ਵੀ ਕਰਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਆਪਾਂ ਕੋਈ ਭਰਾ ਆਪਣੇ ਨਾਲ ਨਾ ਸਹਿਮਤ ਵੀ ਹੋਣਗੇ, ਮਹਿਰੋਂ ਨੇ ਚੰਗਾ ਵੀ ਕਰਿਆ, ਪਰ ਜੇ ਚਲ
ਪਰ ਬਾਈ ਕੁੱਲ ਮਿਲਾ ਕੇ ਇਹ ਹੈ ਵੀ
ਜੇ ਸਿੱਖੀ ਮੁੱਦੇ ਤੋਂ ਦੇਖੀਏ ਆਪਾਂ ਵੀ ਕਹਿੰਦੇ ਸਿੱਖ ਨਿਹੱਥੇ ਤੇ ਵਾਰ ਨਹੀਂ ਕਰਦੇ, ਜਾਂ ਫਿਰ ਵੀ ਉਹ ਬਹੁਤ ਚੀਜ਼ਾਂ ਹੁੰਦੀਆਂ ਨੇ ਸਿੱਖੀ ਦੇ ਵਿੱਚ, ਜਿਵੇਂ ਬਾਈ ਪੁਸ਼ਪਿੰਦਰ ਸਿੰਘ ਤਾਊ ਨੇ ਉਹਦੀ ਉਦਾਹਰਨ ਦਿੱਤੀ ਸੀਗੀ ਵੀ ਉਹ ਤਾਂ ਚੀਜ਼ਾਂ ਉਹ ਗਲਤ ਵੀ ਆ ਤਾਂ ਸਹੀ ਵੀ ਆਗਾ। ਆਪਾਂ ਤਾਂ ਇੱਕ ਜਿਹੜਾ ਇਨਫਲੂਐਂਸਰ
ਜ਼ਿਆਦਾਤਰ ਪੱਖ ਇਹ ਆ ਰਿਹਾ ਵੀ ਥੋੜਾ ਜਿਹਾ ਸਮਝਾ ਦੇਣਾ ਚਾਹੀਦਾ, ਇੱਕ ਦੋ ਉਹਨੂੰ ਮੌਕਾ ਮਿਲਣਾ ਚਾਹੀਦਾ।
ਸਮਝਾ ਦੇਣਾ ਚਾਹੀਦਾ। ਬਾਕੀ ਚਲੋ ਹੁਣ ਚੀਜ਼ ਹੋ ਗਈ, ਰੱਬ ਨਾ ਕਰੇ ਕਿ ਅੱਗੇ ਵਾਸਤੇ ਇਹ ਚੀਜ਼ਾਂ ਨਾ ਹੋਣ ਪੰਜਾਬ ਦੇ ਵਿੱਚ, ਹਨਾ? ਤੇ ਇਹ ਚੀਜ਼ਾਂ ਸੁਧਾਰਨੀਆਂ ਚਾਹੀਦੀਆਂ ਨੇ, ਭਾਵੇਂ ਦੀਪਿਕਾ ਲੁਥਰਾ, ਸਰਲੀਨ ਆ, ਜਸਲੀਨ ਆ, ਜਿਹੜੀਆਂ ਵੀ ਹੈਗੀਆਂ ਨੇ, ਜਿਹੜੀਆਂ ਵੀ ਕੁੜੀਆਂ ਹੈਗੀਆਂ ਨੇ ਜਾਂ ਮੁੰਡੇ ਹੈਗੇ ਨੇ, ਸੁਧਰਨਾ ਚਾਹੀਦਾ ਉਹਨਾਂ ਨੂੰ, ਹਨਾ?
ਬਿਲਕੁਲ ਹਾਂ। ਇਹ ਨਾ ਈਗੋ ਰੱਖਣ ਵੀ ਮੈਂ ਤਾਂ ਹੀ ਕਰੂੰਗਾ, ਇਹ ਤਾਂ ਕੋਈ ਗੱਲ ਨਹੀਂ ਬਣੀ।
ਐਂ ਕਰੂੰਗਾ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਨਾ ਕਿ ਜਿਵੇਂ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ, ਹਨਾ, ਕਤਲ ਕੀਤਾ ਉਹਦਾ ਜਾਂ ਹੋ ਗਿਆ ਜਾਂ ਜਿਵੇਂ ਵੀ ਹੋਇਆ, ਪ੍ਰਸ਼ਾਸਨ ਨੂੰ ਇਹ ਇੱਕ ਕਾਨੂੰਨ ਬਣਾਉਣਾ ਚਾਹੀਦਾ ਗਾ, ਆਪਣੀ ਇੱਕ ਐਦਾਂ ਦੀ ਜਿਹੜੀ ਟੀਮ ਬਣਾਉਣੀ ਚਾਹੀਦੀ ਆ, ਕਿਉਂਕਿ ਹੋਰ ਬਥੇਰੇ ਉੱਥੇ ਬੇਰੁਜ਼ਗਾਰ ਨੇ। ਕੁਛ ਐਦਾਂ ਦੇ ਜਿਹੜੇ ਸੋਸ਼ਲ ਐਕਟਿਵਿਸਟ ਬਿਠਾਉਣੇ ਚਾਹੀਦੇ ਨੇ ਕਿ ਤੁਹਾਡਾ ਕੰਮ ਇਹੀ ਹੈਗਾ, ਤੁਸੀਂ ਦੇਖਣਾ ਸਾਰਾ ਕੁਝ ਕਿ ਕੌਣ ਗੰਦ ਪਾ ਰਿਹਾ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ,
ਕਾਨੂੰਨੀ ਕਾਰਵਾਈ ਕਰੋ ਉਹਨਾਂ ਤੇ ਸਖਤ ਤੋਂ ਸਖਤ,
ਫੇਰ ਇਹ ਚੀਜ਼ਾਂ ਰੁਕਣਗੀਆਂ। ਜੀ।
ਠੀਕ ਹੈ ਦੋਸਤੋ, ਤੇ ਤੁਸੀਂ ਵੀ ਆਪਣੀ ਰਾਏ ਦਿਓ ਵੀ ਕਿਵੇਂ ਹੋਇਆ ਇਹ, ਗਲਤ ਹੋਇਆ ਜਾਂ ਸਹੀ ਹੋਇਆ ਤੇ ਸ਼ੇਅਰ ਕਰਿਓ।
ਜੀ ਜੀ,
ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।